ਦੋਸਤੋ, ਅੱਜ ਆਪਾਂ ਵੇਖਦੇ ਹਾਂ ਕਿ ਨੌਜਵਾਨ ਬੱਚੇ ਜਿਹੜੇ ਥੋੜ੍ਹੀ ਥੋੜ੍ਹੀ ਉਮਰ ਵਿੱਚ ਹੀ ਇਸ ਜਹਾਨ ਤੋਂ ਕੂਚ ਕਰ ਜਾਂਦੇ ਨੇ, ਉਹਦਾ ਕਾਰਨ, ਜਿਨ੍ਹਾਂ ਦੇ ਸਰੀਰ ਵੀ ਬਹੁਤ ਸੋਹਣੇ ਹੁੰਦੇ ਨੇ, ਬਹੁਤ ਮਿਹਨਤੀ ਹੁੰਦੇ ਨੇ, ਉਹਦਾ ਕਾਰਨ ਜੋ ਆਪਾਂ ਸੋਚਦੇ ਹਾਂ ਜਾਂ ਵੇਖਦੇ ਹਾਂ, ਉਹਦੇ ਬਾਰੇ ਚਾਰ ਸ਼ਬਦ ਤੁਹਾਡੇ ਰੂਬਰੂ ਕਰਦਾ, ਸੁਣਿਓ ਗੌਰ ਨਾਲ। ਸਭ ਤੋਂ ਪਹਿਲਾਂ ਤਾਂ ਇਹ ਸੋਚੋ ਕਿ ਜੀਵਨ ਦਾ ਅਸਲੀ ਮਕਸਦ ਕੀ ਹੈ, ਅਸੀਂ ਦੁਨੀਆ ਤੇ ਕਿਉਂ ਆਏ ਹਾਂ। ਸੋਚਣ ਵਾਲੀ ਗੱਲ ਇਹ ਹੈ ਕਿ ਦੁਨੀਆ ਵਿੱਚ ਮਨੁੱਖ ਸਿਰਫ ਇੱਕ ਵਾਰ ਆਉਂਦਾ ਹੈ, ਫਿਰ ਵੀ ਉਹ ਆਪਣੇ ਸਰੀਰ ਨੂੰ ਕਸਰਤ ਦੇ ਨਾਂ ਤੇ ਕਸ਼ਟ ਦਿੰਦਾ ਹੈ, ਮਿਹਨਤ ਦੇ ਨਾਂ ਤੇ ਕਸ਼ਟ ਦਿੰਦਾ ਹੈ, ਮਾਸ ਪੈਦਾ ਕਰਨ ਲਈ, ਸ਼ਕਤੀ ਵਿਖਾਉਣ ਲਈ, ਪਰ ਅੰਤ ਵਿੱਚ ਉਹੀ ਸਰੀਰ ਥੱਕ ਕੇ ਢਹਿ ਜਾਂਦਾ ਹੈ। ਇੱਦਾਂ ਦੀਆਂ ਕਈ ਉਦਾਹਰਨਾਂ ਨੈਸ਼ਨਲ ਅਤੇ ਇੰਟਰਨੈਸ਼ਨਲ ਲੈਵਲ ਤੇ ਵੇਖਣ ਨੂੰ ਮਿਲਦੀਆਂ ਹਨ। ਦੋਸਤੋ, ਸਾਡੇ ਚੈਨਲ ਨੂੰ ਫੋਲੋ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਇਹਦੇ ਨਾਲ ਸਾਨੂੰ ਹੌਸਲਾ ਮਿਲਦਾ ਤੇ ਅਸੀਂ ਉਸ ਤੋਂ ਵੀ ਵਧੀਆ ਵੀਡੀਓ ਬਣਾਉਣ ਦੀ ਕੋਸ਼ਿਸ਼ ਕਰਦੇ ਹਾਂ। ਦੋਸਤੋ, ਜਿਸ ਸਰੀਰ ਨੂੰ ਸਜਾਉਣ ਲਈ ਜ਼ਿੰਦਗੀ ਲਾ ਦਿੱਤੀ, ਉਹਨੂੰ ਆਰਾਮ ਦਾ ਸਮਾਂ ਤਾਂ ਮਿਲਿਆ ਹੀ ਨਹੀਂ। ਕੁਦਰਤ ਨੇ ਜੋ ਨਰਮੀ ਨਾਲ ਸਾਨੂੰ ਬਣਾਇਆ ਸੀ, ਅਸੀਂ ਉਸ ਨੂੰ ਲੋਹੇ ਦੀ ਮਸ਼ੀਨ ਬਣਾ ਦਿੱਤਾ। ਕਈ ਬਾਡੀ ਬਿਲਡਰ 50-60 ਸਾਲ ਤੋਂ ਅੱਗੇ ਨਹੀਂ ਜਾ ਸਕੇ, ਪਰ ਜਿਹੜੇ ਲੋਕ ਕਿਸਾਨਾਂ ਵਾਂਗ ਜਾਂ ਮਜ਼ਦੂਰਾਂ ਵਾਂਗ ਸਾਦੀ ਜ਼ਿੰਦਗੀ ਜਿਉਂਦੇ ਰਹੇ, ਉਹ 100 ਦਾ ਅੰਕੜਾ ਵੀ ਪਾਰ ਕਰ ਗਏ, ਕਿਉਂਕਿ ਉਹਨਾਂ ਨੇ ਕਦੇ ਸਰੀਰ ਨੂੰ ਜ਼ੋਰ ਨਾਲ ਨਹੀਂ ਚਲਾਇਆ ਅਤੇ ਨਾ ਹੀ ਗੈਰ ਕੁਦਰਤੀ ਸਿਸਟਮ ਵਰਤੇ। ਝੋਟੇ ਵਰਗਾ ਸਰੀਰ ਪਾਉਣ ਲਈ ਕੋਈ ਗੈਰ ਕੁਦਰਤੀ ਖਿਲਵਾੜ ਕਰਨਾ ਠੀਕ ਨਹੀਂ, ਜਿਸ ਨਾਲ ਸਰੀਰ ਦੇ ਹਾਰਮੋਨ ਇਨਬੈਲੈਂਸ ਹੋ ਜਾਂਦੇ ਹਨ ਅਤੇ ਸਾਡਾ ਸਰੀਰ ਅੰਦਰੋਂ ਅੰਦਰੀ ਨਕਾਰਾ ਹੋ ਜਾਂਦਾ ਹੈ। ਕਈ ਲੋਕ ਭਸਮਾਂ ਜਾਂ ਕਈ ਤਰ੍ਹਾਂ ਦੇ ਮੈਡੀਸਨ ਦਾ ਵੀ ਇਸਤੇਮਾਲ ਕਰਦੇ ਹਨ, ਜਿਸ ਨਾਲ ਸਰੀਰ ਅੰਦਰੋਂ ਗਲ ਜਾਂਦਾ ਹੈ ਤੇ ਤੁਸੀਂ ਕੰਮ ਦੇ ਨਹੀਂ ਰਹਿੰਦੇ। ਸੋ ਕੁਦਰਤ ਦੇ ਰਿਦਮ ਨਾਲ ਜੀਆ ਜਾਵੇ ਤਾਂ ਸਭ ਤੋਂ ਵਧੀਆ ਹੈ।
ਜੀਵਨ ਦੀ ਲੰਬਾਈ ਵਜ਼ਨ ਨਾਲ ਨਹੀਂ, ਮਨ ਦੀ ਸ਼ਾਂਤੀ ਨਾਲ ਵੱਧਦੀ ਹੈ। ਕਸਰਤ ਸਿਰਫ ਤਦ ਤੱਕ ਚੰਗੀ ਹੈ ਜਦ ਤੱਕ ਉਹ ਸਰੀਰ ਨੂੰ ਤਾਜ਼ਗੀ ਦੇਵੇ, ਨਾ ਕਿ ਨੁਕਸਾਨ, ਨਾ ਕਿ ਉਹਦੀ ਊਰਜਾ ਖਤਮ ਕਰੇ। ਜੀਵਨ ਦੀ ਅਸਲ ਕਲਾ ਇਹ ਹੈ ਕਿ ਆਪਣੇ ਮਨ ਨੂੰ ਹਲਕਾ ਰੱਖੋ, ਸਰੀਰ ਆਪਣੇ ਆਪ ਤੰਦਰੁਸਤ ਰਹੇਗਾ। ਖੁਸ਼ ਰਹੋ, ਖੁਸ਼ਹਾਲ ਰਹੋ, ਸਰੀਰ ਨੂੰ ਤੰਗੀ ਨਾ ਦਿਓ, ਅਜਿਹੇ ਕੰਮ ਨਾ ਕਰੋ ਕਿ ਤੁਸੀਂ ਬਾਅਦ ਵਿੱਚ ਪਛਤਾਉਣਾ ਪਵੇ। ਧੰਨਵਾਦ।